ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿਖੇ ਯੂਐਸਏ ਦੀ ਸੰਗਤ ਦੇ ਸਹਿਯੋਗ ਨਾਲ ਸਪੈਸ਼ਲ ਚਾਈਲਡ ਲਈ ਆਧੁਨਿਕ ਉਪਕਰਨਾਂ ਦੇ ਨਾਲ ਲੈਸ ਲੈਬ ਤਿਆਰ ਕੀਤੀ ਗਈ ਜਿਸ ਦਾ ਉਦਘਾਟਨ ਸ਼੍ਰੋਮਣੀ ਗੁਰਦਵਾਰਾ ਪ੍ਰੰਧਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਕੀਤਾ ਗਿਆ ਇਸ ਲੈਬ ਦੇ ਨਾਲ ਜਿਹੜਾ ਫਤਿਹਗੜ੍ਹ ਸਾਹਿਬ ਹੀ ਨਹੀਂ ਬਲਕਿ ਨੇੜਲੇ ਹੋਰ ਜ਼ਿਲ੍ਹੇ ਦੇ ਬੱਚਿਆਂ ਨੂੰ ਵੀ ਮੁਫਤ ਵਿੱਚ ਇਲਾਜ ਮਿਲ ਸਕੇਗਾ ਇਸ ਮੌਕੇ ਦੇ ਪਤਰਾ ਨਾਲ ਗੱਲਬਾਤ ਕਰਦੇ ਹੋਏ ਐਡਵੋਕੇਟ ਧਾਮੀ ਨੇ ਕਿਹਾ ਕਿ ਇਸ ਲੈਬ ਦੇ ਨਾਲ ਬੱਚਿਆਂ ਨੂੰ ਬਹੁਤ ਵੱਡਾ ਲਾਭ ਹੋਵੇਗਾ ਇਸ ਸਬੰਧੀ ਜਾਣਕਾਰ ਦਿੰਦੇ ਆ ਉਧਰ ਦੇ ਡ ਅਤੇ ਡਾਕਟਰ ਸੁਪਰੀਨ ਨੇ ਕਿਹਾ ਕਿ ਸਪੈਸ਼ਲ ਚਾਈਲਡ ਦਾ ਇਲਾਜ ਬਹੁਤ ਹੀ ਮਹਿੰਗਾ ਹੁੰਦਾ ਹੈ ਪਰ ਯੂਨੀਵਰਸਿਟੀ ਦੇ ਵਿੱਚ ਇਹ ਇਲਾਜ ਮੁਫਤ ਕੀਤਾ ਜਾਂਦਾ ਹੈ। ਵਾਇਪੀ ਕਾ ਖਾਲਸਾ ਵਾਹਿਗੁਰੂ ਫਤਿਹ ਅ ਅੱਜ ਮਿਤੀ 4 2 2025 ਨੂੰ ਸਾਇਰੋਲ ਪਾਲਸੀ ਯੂਨਿਟ ਜਿਹੜਾ ਕਿ ਖੋਲਿਆ ਗਿਆ ਹੈ। ਇਹਦੇ ਵਿੱਚ ਅਸੀਂ ਮੇਨ ਤੌਰ ਤੇ ਜਿਹੜੇ ਉਹ ਬੱਚੇ ਜਿਹੜੇ ਮੰਦਭੁੱਤੀ ਮੰਦਭੁੱਦੀ ਨੇ ਜਿਹੜੇ ਜਨਮ ਦੌਰਾਨ ਜਿਨ੍ਹਾਂ ਨੂੰ ਆਕਸੀਜਨ ਨਹੀਂ ਪਹੁੰਚਦੀ ਬ੍ਰੇਨ ਨੂੰ ਤੇ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ। ਉਹ ਬੱਚਿਆਂ ਦਾ ਇਲਾਜ ਵਾਸਤੇ ਇਹ ਸਪੈਸ਼ਲ ਯੂਨਿਟ ਸ੍ਰੀ ਗੁਰੂ ਗ੍ਰੰਥ ਸਾਹਿਬ ਵਰ ਯੂਨੀਵਰਸਿਟੀ ਫਿਜ਼ੀਓਥੈਰੇਪੀ ਵਿਭਾਗ ਉਹ ਖੋਲਿਆ ਗਿਆ ਹੈ ਸਾਡਾ ਮੇਨ ਮਕਸਦ ਮਾਨਵਤਾ ਦੀ ਸੇਵਾ ਹੈ ਤੇ ਇਹਦੇ ਵਿੱਚ ਜਿੰਨੇ ਵੀ ਬੱਚੇ ਨੇ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ ਉਹਨਾਂ ਦਾ ਖਿਆਲ ਰੱਖਿਆ ਜਾਏਗਾ ਇਹ ਬੱਚੇ ਉਹ ਬੱਚੇ ਨੇ ਜਿਹੜੇ ਕਦੀ ਬੋਲ ਨਹੀਂ ਸਕਦੇ ਜਾਂ ਮੂਵਮੈਂਟ ਚ ਪ੍ਰੋਬਲਮ ਆਂਦੀ ਹੈ ਜਾਂ ਆਈ ਹੈਂਡ ਕੋਆਰਡੀਨੇਸ਼ਨ ਚ ਪ੍ਰੋਬਲਮ ਆਂਦੀ ਹੈ ਜਾਂ ਤੁਰਨ ਚ ਪ੍ਰੋਬਲਮ ਆਂਦੀ ਹੈ ਉਹ ਬੱਚੇ ਹੁੰਦੇ ਹਨ ਤੇ ਇਹ ਬੱਚਿਆਂ ਨੂੰ ਸਪੈਸ਼ਲ ਇੰਪੋਰਟਡ ਮਸ਼ੀਨਾਂ ਸੀ ਮਹਿੰਗਾਈਆ ਗਈਆਂ ਹਨ ਤਾਂ ਕਿ ਉਹਨਾਂ ਦਾ ਵਧੀਆ ਤੋਂ ਵਧੀਆ ਇਲਾਜ ਕੀਤਾ ਜਾਵੇ। ਇਹ ਜਿਹੜਾ ਸੈਰੀਬ੍ਰਲ ਪਾਲਸੀ ਯੂਨਿਟ ਹੈ ਇਹਦਾ ਯੋਗਦਾਨ ਸਿਨਸਨੈਟੀ ਗਰੁੱਪ ਜਿਹੜੇ ਸੰਗਠਾ ਨੇ ਯੂਐਸਏ ਉਹਾਈਓ ਤੋਂ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਹੈ। ਮੈਂ ਧੰਨਵਾਦ ਕਰਾਂਗਾ ਉਹਨਾਂ ਦਾ ਮੈਂ ਧੰਨਵਾਦ ਕਰਾਂਗਾ ਆਨਰੇਬਲ ਵਾਈਸ ਚਾਂਸਲਰ ਸਾਹਿਬ ਦਾ ਮੈਂ ਧੰਨਵਾਦ ਕਰਾਂਗਾ ਪ੍ਰਧਾਨ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਜੀ ਦਾ ਜਿਨ੍ਹਾਂ ਨੇ ਇਸ ਯੂਨਿਟ ਦਾ ਉਦਘਾਟਨ ਕੀਤਾ। ਮੈਂ ਧੰਨਵਾਦ ਕਰਾਂਗਾ ਸੰਗਤਾਂ ਦਾ ਜਿਹੜੇ ਕੀ ਹਮ-ਹੁਮਾ ਕੇ ਹਰ ਥਾਂ ਤੇ ਸਾਡੀ ਇਸ ਯੂਨੀਵਰਸਿਟੀ ਦਾ ਸੋ ਹੈਲਪ ਕਰਦੇ ਨੇ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਡਾਕਟਰ ਸੁਪਰੀਤ ਬਿੰਦਲ ਬਤੌਰ ਅਸਿਸਟੈਂਟ ਪ੍ਰੋਫੈਸਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਡ ਯੂਨੀਵਰਸਿਟੀ ਚ ਆਪਣੀ ਸੇਵਾ ਨਿਭਾ ਰਹੀ ਹਾਂ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੈਰੀਬਰਲ ਪਾਲਸੀ ਯੂਨਿਟ ਜੋ ਕਿ ਬਾਬਾ ਜ਼ਰਾਵਰ ਸਿੰਘ ਫਤੇ ਸਿੰਘ ਸੈਰੀਬਰਲ ਪਾਲਸੀ ਯੂਨਿਟ ਦਾ ਉਦਘਾਟਨ ਚੀਰ ਗੁਰੂਗ੍ਰਾਂਤ ਸਾਹਿਬ ਵਰਡ ਯੂਨੀਵਰਸਿਟੀ ਵਿਖੇ ਕੀਤਾ ਗਿਆ ਹੈ ਤੇ ਇਹ ਸਾਨੂੰ ਬੜਾ ਹੋਏ ਬਹੁਤ ਮਾਣ ਹੈ ਕਿ ਜਿਹੜੀ ਇਹ ਸਾਰੀ ਸਹਾਇਤਾ ਆਈ ਹੈ ਇਹ ਸੰਗਤ ਸਿਨਸినాਟੀ ohio usa ਤੋਂ ਜਿਹੜਾ ਹੈ ਉਹ ਸਾਰਾ ਇਕਵਿਪਮੈਂਟ ਸਾਨੂੰ ਭੇਜਿਆ ਗਿਆ ਹੈ ਤੇ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਇਸ ਯੂਨਿਟ ਦੇ ਜ਼ਰੀਏ ਅਸੀਂ ਜਿਹੜਾ ਹੈਗਾ ਜਿਹੜੇ ਮਨ ਬੁੱਧੀ ਬੱਚੇ ਹਨ ਜਿਹੜੇ ਜਨਮ ਸੇ ਬੱਚੇ ਜਿਨ੍ਹਾਂ ਨੂੰ ਚੱਲਣ ਚ ਦਿੱਕਤ ਹੈ ਗਰਦਨ ਨਹੀਂ ਸਾਮ ਸਕਦੇ ਬੈਠ ਨਹੀਂ ਸਕਦੇ ਉਹਨਾਂ ਦਾ ਇਲਾਜ ਕਰਨ ਦੇ ਲਈ ਇਹ ਯੂਨਿਟ ਖੋਲਿਆ ਹੈ ਤੇ ਇਹ ਯੂਨਿਟ ਬਿਲਕੁਲ ਫ੍ਰੀ ਆਫ ਕਾਸਟ ਹੈ ਇਹਦੇ ਵਿੱਚ ਕੋਈ ਵੀ ਚਾਰजेस ਜਿਹੜੇ ਹੈ ਉਹ ਪੈਰੈਂਟਸ ਨੂੰ ਪੇ ਨਹੀਂ ਕਰਨੇ ਪੈਣਗੇ ਤੇ ਸਾਡੀ ਸਾਰੀ ਹੀ ਸੰਗਤਾਂ ਨੂੰ ਬੇਨਤੀ ਹੈ ਕੀ ਵੱਧ ਤੋਂ ਵੱਧ ਇਸ ਫੈਸਿਲਿਟੀ ਬਾਰੇ ਜਿਹੜਾ ਹੈ ਉਹ ਸਾਰਿਆਂ ਨੂੰ ਦੱਸਿਆ ਜਾਵੇ ਸੰਦੇਸ਼ ਸਾਡਾ ਪਹੁੰਚਾਇਆ ਜਾਵੇ ਤਾਂ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਦੀ ਜਿਹੜੀ ਹੈ ਉਹ ਸੇਵਾ ਕਰ ਸਕੀਏ ਮਹਾਨ ਸ਼ਹੀਦਾਂ ਦੀ ਧਰਤੀ ਸਹਿਬਜ਼ਾਦਾ ਬਾਬਾ ਗੁਰਮਰਤ ਸਿੰਘ ਜੀ ਸਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰੀ ਦੀ ਜੀ ਪ੍ਰੋਫੈਸਰ ਧਰਤੀ ਇਹਦਾ ਪਿਆ ਇਸ ਧਰਤੀ ਤੇ ਸਹਿਬਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਨ ਅਸਤੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਥਾਪਿਤ ਕੀਤੀ ਗਈ ਸੀ ਇਹ ਜਿਹੜੀ ਲਾਇਬਿਆ ਆਧਾਰ ਅੱਜ ਰਸਮੀ ਤੌਰ ਤੇ ਮੋਡਰਨਾਈਜੇਸ਼ਨ ਕਰਕੇ ਦਾ ਜਿਹੜਾ ਵਿਕਾਤਨ ਕੀਤਾ ਗਿਆ ਕੁਝ ਬੱਚੇ ਮੈਂਟਲੀ ਰਟਾਇਰਡ ਹੁੰਦੇ ਤੇ ਕੁਝ ਜਿਨ੍ਹਾਂ ਦੀ ਹੁੰਦੀ ਹੈ ਫਿਜ਼ੀਕਲੀ ਤੌਰ ਦੇ ਉੱਤੇ ਉਹ ਇੰਨੇ ਕੁ ਰੋਜ਼ ਗਰਸੇ ਜਾਂਦੇ ਆ ਕਿ ਨਾ ਆਪ ਪਾਸਾ ਲੈ ਸਕਦੇ ਆ ਨਾ ਆਪਣੀ ਕਿਰਿਆ ਸੋਚ ਸਕਦੇ ਆ ਸੋ ਇਹ ਡਿਪਾਰਟਮੈਂਟ ਦੀ ਮੋਡਰਨਾਈਜੇਸ਼ਨ ਕਰਕੇ ਸਾਡੇ ਸਤਿਕਾਰਯੋਗ ਸਰਦਾਰ ਅਮਰਦੀਪ ਸਿੰਘ ਜੀ ਧਾਰਨੀ ਐਡਵੋਕੇਟ ਆਪਣੇ ਰਿਸ਼ਤੇਦਾਰਾਂ ਕੋਲੋਂ ਇਹਨਾਂ ਨੇ ਇਹ ਜਿਹੜੀ ਸਾਰੀ ਸੇਵਾ ਕਰਵਾਈ ਆ ਮੈਂ ਸਮਝਦਾ ਅੱਜ ਜੋਕੇ ਜੋਕ ਦੇ ਵਿੱਚ ਕਈ ਬੱਚੇ ਡੈਫੈਂਡਡ ਆਮ ਆ ਉਹਦਾ ਸਾਡੇ ਜਿਹੜੀ ਸਾਡੀ ਮੈਡੀਕਲ ਯੂਨੀਵਰਸਿਟੀ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਉੱਥੇ ਵੀ ਡਿਪਾਰਟਮੈਂਟ ਆ ਪਰ ਆ ਜਿਹੜਾ ਡਿਪਾਰਟਮੈਂਟ ਆ ਇੱਥੇ ਇਹ ਭਾਵੇਂ ਪਹਿਲਾਂ ਵੀ ਚੱਲਦਾ ਸੀ ਵਾੜੋਂ ਮਾਡਰਨ ਸਹੂਲਤਾਂ ਦੇ ਕੇ ਇਹਦਾ ਆਦੋਨ ਹੀ ਕਰਨ ਕੀਤਾ ਗਿਆ ਮੈਂ ਜਿਹੜੇ ਵੀ ਪਰਿਵਾਰ ਨੇ ਸੇਵਾ ਕੀਤੀ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਗੁਰੂ ਚਰਨਾ ਚਿਤਿਸ਼ ਮਹਾਨ ਛੇਦਾਂ ਦੇ ਚਰਨਾ ਚ ਬੇਨਤੀ ਵੀ ਕਰਦਾ ਕਿ ਸਤਿਗੁਰੂ ਜੀ ਇੱਥੇ ਆਉਣ ਵਾਲੇ ਜਿੰਨੇ ਵੀ ਚਾਹੇ ਫਿਜ਼ੀਓਥੈਰੇਪੀ ਦੇ ਰੂਪ ਦੇ ਵਿੱਚ ਆ ਉਹਨਾਂ ਸਾਰਿਆਂ ਨੂੰ ਸਰੀਰਕ ਤੌਰ ਤੇ ਮਾਨਸਿਕ ਤੌਰ ਤੇ ਤਕੜੇ ਕਰਨਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਸਾਡੇ ਜੀ ਮੀਟਿੰਗ ਐਵਰ ਪੰਜਾਬੀ ਟੀਵੀ ਦੇ ਪਤੇਗੜ ਸਾਹਿਬ ਤੋਂ ਸਾਹਿਬ ਮੜਕਨ ਦੀ ਰਿਪੋਰਟ